ਹਲਕਾ ਮਲੇਰਕੋਟਲਾ ਦੇ ਪਿੰਡ ਮਾਣਕਵਾਲ ਤੋਂ ਪਿਛਲੇ ਕੁਝ ਦਿਨ ਪਹਿਲਾਂ ਮਾਤਾ ਨੈਣਾ ਦੇਵੀ ਦੀ ਯਾਤਰਾ ਕਰਕੇ ਵਾਪਸ ਪਰਤ ਰਹੇ ਸ਼ਰਧਾਲੂਆਂ ਨਾਲ ਭਰਿਆ ਛੋਟਾ ਹਾਥੀ ਅਚਾਨਕ ਨਹਿਰ ਵਿੱਚ ਡਿੱਗਣ ਕਰਕੇ ਦਸ ਸ਼ਰਧਾਲੂਆਂ ਦੀ ਪਾਣੀ ਵਿੱਚ ਡੁੱਬ ਜਾਣ ਕਾਰਨ ਮੌਤ ਹੋ ਗਈ ਸੀ, ਜਿਨ੍ਹਾਂ ਦਾ ਲੰਘੀ ਸੱਤ ਤਰੀਕ ਨੂੰ ਪਿੰਡ ਮਾਣਕਵਾਲ ਵਿਖੇ ਅੰਤਿਮ ਅਰਦਾਸ ਸ਼ਰਧਾਂਜਲੀ ਸਮਾਗਮ ਗੁਰਦੁਆਰਾ ਰਵਿਦਾਸ ਭਗਤ ਜੀ ਵਿਖੇ ਸਮੂਹ ਪੀੜਤ ਪਰਿਵਾਰਾਂ ਅਤੇ ਨਗਰ ਨਿਵਾਸੀਆਂ ਵੱਲੋਂ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਇਲਾਕੇ ਭਰ ਦੀਆਂ ਪੰਚਾਇਤਾਂ, ਧਾਰਮਿਕ ਜਥੇਬੰਦੀਆਂ, ਸਮੂਹ ਕਲੱਬਾਂ ਅਤੇ ਰਾਜਨੀਤਿਕ ਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਨੇ ਦੁੱਖ ਸਾਂਝਾ ਕੀਤਾ। ਇਸ ਮੌਕੇ ਹਲਕਾ ਮਲੇਰਕੋਟਲਾ ਦੇ ਵਿਧਾਇਕ ਡਾਕਟਰ ਮੁਹੰਮਦ ਜਮੀਲ ਉਰ ਰਹਿਮਾਨ, ਹਲਕਾ ਅਮਰਗੜ੍ਹ ਦੇ ਵਿਧਾਇਕ ਜਸਵੰਤ ਸਿੰਘ ਗੱਜਣ ਮਾਜਰਾ, ਸ਼੍ਰੋਮਣੀ ਅਕਾਲੀ ਦਲ ਦੀ ਹਲਕਾ ਇੰਚਾਰਜ ਬੀਬਾ ਜਾਹਿਦਾ ਸੁਲੇਮਾਨ, ਜਸਵੀਰ ਸਿੰਘ ਦਿਓਲ ਆਦਿ ਤੋਂ ਇਲਾਵਾ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ ਇਹਨਾਂ ਵਿਛੜੀਆਂ ਰੂਹਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਭਾਈ ਹਰਦੇਵ ਸਿੰਘ ਪੱਪੂ ਕਲਿਆਣ, ਸਰਪੰਚ ਗੁਰਮੁਖ ਸਿੰਘ ਗਰੇਵਾਲ ਫਰਵਾਲੀ, ਵਿਰਸਾ ਸੰਭਾਲ ਸਰਦਾਰੀ ਲਹਿਰ ਪੰਜਾਬ ਦੇ ਪ੍ਰਧਾਨ ਮਨਦੀਪ ਸਿੰਘ ਖੁਰਦ, ਜਥੇਦਾਰ ਤਰਲੋਚਨ ਸਿੰਘ ਧਲੇਰ, ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਮਲੇਰਕੋਟਲਾ, ਡਾਕਟਰ ਜਗਤਾਰ ਸਿੰਘ ਜੱਗੀ ਝਨੇਰ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਸੰਦੌੜ। ਇਸ ਮੌਕੇ ਹਲਕਾ ਵਿਧਾਇਕ ਡਾਕਟਰ ਮੁਹੰਮਦ ਜਮੀਲ ਉਰ ਰਹਿਮਾਨ ਅਤੇ ਵਿਧਾਇਕ ਜਸਵੰਤ ਸਿੰਘ ਗੱਜਣ ਮਾਜਰਾ ਨੇ ਪੀੜਤ ਪਰਿਵਾਰਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਪੰਜਾਬ ਸਰਕਾਰ ਤੋਂ ਪੀੜਤਾਂ ਨੂੰ ਬਣਦਾ ਮੁਆਵਜ਼ਾ ਜ਼ਰੂਰ ਦਿਵਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਆਗਿਆ ਭਈ ਅਕਾਲ ਕੀ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕਾ ਮਿਲ ਬੋਚ ਹੈ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲਣਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵਦੇ, ਜੋ ਸ਼ਰਧਾ ਕਰ ਸੇਵਦੇ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਨਗਰ ਦੇ ਵਿੱਚੋਂ ਦਸ ਜੀ ਚਲੇ ਜਾਣਾ ਕੋਈ ਮਾਮੂਲੀ ਗੱਲ ਨਹੀਂ ਭਾਈ। ਐਡਾ ਦੁੱਖ ਸਾਡੇ ਨਗਰ ਤੇ ਪੈ ਗਿਆ ਆ। ਤੁਸੀਂ ਪਹਿਲੀ ਤਸਵੀਰ ਦੇਖ ਰਹੇ ਹੋ, ਇੱਕ ਮਾਂ ਅੱਠ ਸਾਲ ਦਾ ਬੱਚਾ, ਚਾਰ ਸਾਲ ਦੀ ਬੱਚੀ ਨੂੰ ਲੈ ਕੇ ਇੱਕ ਚਿਖਾ ਦੇ ਵਿੱਚ ਉਹਨੂੰ ਦਾਗ ਲਾਇਆ, ਸੰਸਕਾਰ ਕੀਤਾ ਗਿਆ। ਅੱਗੇ ਦੇਖਦੇ ਹੋ ਭਾਈ ਕੇਸਰ ਸਿੰਘ, ਉਹਨਾਂ ਦੀ ਪਤਨੀ ਕ੍ਰਿਸ਼ਨਾ ਕੌਰ, ਉਹਨਾਂ ਨੂੰ ਵੀ ਇਕੱਠੇ ਦਾਗ ਲਾਇਆ ਗਿਆ। ਅੱਗੇ ਦੇਖੋ ਭਾਈ ਗੁਰਪ੍ਰੀਤ ਸਿੰਘ ਜੀ, ਉਹਨਾਂ ਦੀ ਬੱਚੀ ਡੇਢ ਸਾਲ ਦੀ ਸੁਖਮਨਪ੍ਰੀਤ ਕੌਰ, ਉਹਨਾਂ ਦੇ ਵੀ ਇਕੱਠੇ ਫੁੱਲ ਚੁੱਕ ਕੇ ਇੱਕ ਬਾਪ ਬੇਟੀ ਦੇ ਫੁੱਲ ਇਕੱਠੇ ਜਾਣੇ ਬਹੁਤ ਹੀ ਮੰਦਭਾਗੀ ਹਾਲਤ ਹੁੰਦੀ ਹੈ। ਅੱਗੇ ਬੀਬੀ ਮਨਜੀਤ ਕੌਰ, ਭਾਈ ਜਰਨੈਲ ਸਿੰਘ, ਉਹ ਬੱਚੀ ਸਤਾਈ ਸਾਲ ਦੀ ਮਹਿੰਦਰ ਕੌਰ, ਇਹ ਮਹਾਰਾਜ ਦੇ ਚਰਨਾਂ ਵਿੱਚ ਜਾ ਬਿਰਾਜੇ। ਸਤਾਈ ਤਰੀਕ ਨੂੰ ਜੋ ਇਹ ਹਾਦਸਾ ਹੋਇਆ, ਬਹੁਤ ਮਾੜਾ ਹਾਦਸਾ ਹੋਇਆ, ਪਰ ਮੈਂ ਧੰਨਵਾਦ ਕਰਦਾ ਉਹਨਾਂ ਸੰਗਤਾਂ ਦਾ, ਉਹਨਾਂ ਅਫਸਰਾਂ ਦਾ, ਜਿਨ੍ਹਾਂ ਨੇ ਉਸ ਸਮੇਂ ਤੇ ਪਹੁੰਚ ਕੇ ਬੜੀ ਹੀ ਹਿੰਮਤ ਕੀਤੀ। ਰਾਤ ਦਾ ਸਮਾਂ ਸੀ, ਅਗਰ ਸੇ ਦਿਨ ਦਾ ਸਮਾਂ ਹੁੰਦਾ ਹੋ ਸਕਦਾ ਕੁਛ ਬਚਤ ਹੋ ਜਾਂਦੀ, ਪਰ ਰਾਤ ਦੇ ਸਮੇਂ ਹੋਣ ਕਰਕੇ ਅਸੀਂ ਜਿੰਨੀ ਕੁ ਸਾਤੋਂ ਮਦਦ ਹੋਈ ਉਹ ਕਰ ਸਕੇ। ਅੱਗੇ ਪਰਮਾਤਮਾ ਨੂੰ ਜੋ ਭਾਣਾ ਸੀ ਉਹ ਪਰਮਾਤਮਾ ਦਾ ਭਾਣਾ ਮੰਨਣਾ ਪੈਂਦਾ ਹੈ। ਇੱਥੇ ਮੁੱਕ ਜਾਂਦੀ ਹੈ ਗੱਲ। ਅੰਤ ਦੇ ਵਿੱਚ ਆ ਕੇ ਕਹਿੰਦੇ ਵੀ ਜਿਵੇਂ ਭਾਣਾ ਹੈ ਪਰਮਾਤਮਾ ਦਾ, ਇਹ ਪਰਮਾਤਮਾ ਦਾ ਭਾਣਾ ਦਸਾਂ ਜੀਆਂ ਨੇ ਇਕੱਠੇ ਜਾਣਾ ਸੀ। ਸਾਡੇ ਪਿੰਡ ਨੂੰ ਨਹੀਂ, ਇਹ ਸਾਰੇ ਸਾਡੇ ਇਲਾਕੇ ਨੂੰ, ਅੱਜ ਸਾਡੇ ਸਾਰੇ ਪੰਜਾਬ ਦੇ ਵਿੱਚੋਂ ਸਾਰੀਆਂ ਜਥੇਬੰਦੀਆਂ ਸਾਰੇ ਸੋਗ ਸਾਂਝਾ ਕਰਨ ਵਾਸਤੇ ਤੁਸੀਂ ਸਾਡੇ ਨਗਰ ਦੇ ਵਿੱਚ ਆਏ ਹੋ। ਜੇ ਸਾਡੇ ਨਗਰ ਤੇ ਵਕਤ ਪਿਆ, ਪਿਆਰਿਓ, ਤੁਸੀਂ ਤਾਂ ਆਏ ਹੋ। ਅੱਖਾਂ ਰੋਂਦੀਆਂ ਨੇ, ਸਾਰਾ ਨਗਰ ਰੋਂਦਾ, ਸਾਰਾ ਪੰਜਾਬ ਰੋਂਦਾ। ਜਦੋਂ ਇਹ ਫੋਟੋਆਂ ਦੇਖਣਗੇ ਨਾ ਕੱਲ੍ਹ ਨੂੰ ਅਖਬਾਰਾਂ ਦੇ ਵਿੱਚ ਜਾਂ ਮੋਬਾਈਲਾਂ ਦੇ ਵਿੱਚ, ਅੱਖਾਂ ਚੋਂ ਅੱਥਰੂ ਆ ਜਾਣੇ ਨੇ। ਮੈਂ ਇਹੀ ਧੰਨਵਾਦ ਕਰਦਾ ਸਾਰੀਆਂ ਸੰਗਤਾਂ ਦਾ, ਜਿੰਨੀਆਂ ਵੀ ਸੰਗਤਾਂ ਸਾਡੇ ਅਫਸਰ ਸਾਹਿਬਾਨ ਆਏ ਨੇ, ਸਾਡੇ ਕੈਪਟਨ ਬਲਦੇਵ ਸਿੰਘ ਆਰਮੀ ਦੇ ਵੀ ਆਏ ਨੇ, ਬਹੁਤ ਸਾਰੀਆਂ ਜਥੇਬੰਦੀਆਂ ਆਈਆਂ ਨੇ, ਸਾਰਿਆਂ ਦਾ ਜੋ ਇਹਨਾਂ ਦੇ ਰਿਸ਼ਤੇਦਾਰ, ਭੈਣ ਭਾਈ ਆਲੇ ਦੁਆਲੇ ਨਗਰ ਦੇ ਵਿੱਚੋਂ ਐਡੀ ਸਹਾਇਤਾ ਭੇਜੀ ਹੈ, ਸਾਨੂੰ ਪਤਾ ਨਹੀਂ ਲੱਗਣ ਦਿੱਤਾ। ਲੰਗਰ ਪਾਣੀ ਪਿੰਡਾਂ ਨੇ ਭੇਜਿਆ, ਪੈਸਾ ਬੜਾ ਪੈ ਲੋਕਾਂ ਨੇ ਭੇਜਿਆ। ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਾਡੀ ਪੰਚਾਇਤ ਵੱਲੋਂ, ਨਗਰ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਅੰਤ ਦੇ ਵਿੱਚ ਸਾਡੇ ਸਰਧਾ ਦੇ ਫੁੱਲ ਇਹਨਾਂ ਨੂੰ ਇਹੀ ਭੇਟ ਨੇ, ਮਹਾਰਾਜ ਇਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀ। ਇਹੋ ਜਿਹਾ ਭਾਣਾ ਮੁੜ ਕੇ ਇਸ ਪਰਿਵਾਰ ਤੇ, ਇਸ ਪਿੰਡ ਤੇ ਕੀ, ਕਿਸੇ ਸੰਸਾਰ ਤੇ ਨਾ ਪਵੇ।